Khanna ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਕਥਿਤ ਲੁਟੇਰਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ 6 ਮੋਬਾਈਲ, ਇੱਕ ਐਕਟਿਵਾ, ਇੱਕ ਦਾ।
ਵਾਰਡ ਨੰਬਰ 4 ਦੇ ਰਹਿਣ ਵਾਲੇ ਨੇ। ਸ਼ਹਿਰ ਚੋਂ ਇਹ ਮੋਬਾਈਲ ਲੋਕਾਂ ਤੋਂ ਖੋਹ ਕੇ ਇਹਨਾਂ ਤੋਂ 6 ਮੋਬਾਈਲ, ਇੱਕ ਐਕਟਿਵਾ ਤੇ ਇੱਕ ਦਾਅ ਬਰਾਮਦ ਹੋਇਆ ਤੇ 6 ਮੋਬਾਈਲ ਜਿਹੜੇ ਹੈਗੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਦੋ ਕਥਿਤ ਲੁਟੇਰਿਆਂ ਨੂੰ ਕਾਬੂ ਕਰਕੇ ਉਹਨਾਂ ਤੋਂ 6 ਮੋਬਾਈਲ, ਇੱਕ ਐਕਟਿਵਾ, ਇੱਕ ਦਾ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਇਸ ਸੰਬੰਧੀ ਡੀਐਸਪੀ ਹਰਜਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਇਹਨਾਂ ਕਥਿਤ ਲੁਟੇਰਿਆਂ ਤੋਂ ਪੁੱਛਗਿੱਛ ਦੌਰਾਨ ਕਈ ਹੋਰ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਫਿਰ ਚੌਂਕੀ ਇੰਚਾਰਜ ਈਸੜੂ ਕੋਲ ਇਨਫੋਰਮੇਸ਼ਨ ਆਈ ਕਿ ਦੋ ਆਪਣੇ ਬੰਦੇ ਨੂਰ ਮੁਹੰਮਦ ਤੇ ਯਸ਼ ਸ਼ਰਮਾ, ਦੋਨੋਂ ਵਾਰਡ ਨੰਬਰ 4 ਦੇ ਰਹਿਣ ਵਾਲੇ ਨੇ। ਸ਼ਹਿਰ ਚੋਂ ਇਹ ਮੋਬਾਈਲ ਲੋਕਾਂ ਤੋਂ ਖੋਹ ਕੇ ਇਹਨਾਂ ਤੋਂ 6 ਮੋਬਾਈਲ, ਇੱਕ ਐਕਟਿਵਾ ਤੇ ਇੱਕ ਦਾਅ ਬਰਾਮਦ ਹੋਇਆ ਤੇ 6 ਮੋਬਾਈਲ ਜਿਹੜੇ ਹੈਗੇ ਨੇ, ਵੀਵੋ ਟੱਚ ਦੇ ਦੋ ਹੈਗੇ, ਦੋ ਮੋਟਰੋਲਾ ਦੇ, ਦੋ ਰੈਡਮੀ ਦੇ, 6 ਮੋਬਾਈਲ ਇਹਨਾਂ ਤੋਂ ਰਿਕਵਰ ਹੋਏ ਨੇ ਜਿਹੜੇ ਇੱਥੋਂ ਲੋਕਾਂ ਤੋਂ ਇਹਨਾਂ ਨੇ ਖੋਏ ਹੋਏ ਸੀਗੇ। ਅਸੀਂ ਪਬਲਿਕ ਨੂੰ ਕਹਿੰਦੇ ਆਪਣੀ ਦਿਖਾ ਕੇ ਡਾਕੂਮੈਂਟ, ਉਹ ਅਸੀਂ ਇਹਨਾਂ ਨੂੰ ਵਾਪਸ ਕਰ ਦਾਂਗੇ ਲੋਕਾਂ ਨੂੰ।
ਕਿੰਨੀਆਂ ਕੁ ਵਾਰਦਾਤਾਂ ਮੰਨੀਆਂ ਹੁਣ ਤੱਕ ਜੀ?
ਇਹ ਅੱਗੇ ਵੀ ਇਹਨਾਂ ਤੇ 6-7 ਪਰਚੇ ਦਰਜ ਨੇ, ਦੋਨਾਂ ਤੇ 6-6 7-7 ਪਰਚੇ ਦਰਜ ਨੇ ਚੋਰੀਆਂ ਦੇ।
ਸਰ, ਚੋਰੀਆਂ ਕਿਉਂ ਕਰਦੇ, ਲੁੱਟਾਂ ਖੋਹਾਂ ਤੋਂ ਲੱਗਿਆ ਪਤਾ ਜੀ?
ਬਸ ਇਹਨਾਂ ਕੋਲ ਜਿਹੜੇ ਇਹ ਵਿਹਲੇ ਫਿਰਦੇ ਨੇ, ਵਿਹਲੇ ਸ਼ਰਾਰਤ ਦਿਮਾਗ ਇਹਨਾਂ ਦਾ ਇੱਧਰਲੇ ਪਾਸੇ ਜ਼ਿਆਦਾ ਚੱਲਦਾ।
ਸਰ, ਹੋਰ ਕੋਈ ਰਿਮਾਂਡ ਵਗੈਰਾ ਲੈ ਕੇ?
ਹਾਂ, ਇਹਨਾਂ ਦਾ ਪੁਲਿਸ ਰਿਮਾਂਡ ਲੈ ਰਹੇ ਆ ਤੇ ਹੋਰ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈਗੀ ਇਹਨਾਂ ਤੋਂ।